ਜਿੱਦਾਂ ਤੁਸੀਂ ਇੱਥੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਹੋ, ਅਸੀਂ ਦੇਖਦੇ ਹਾਂ ਵੀ ਨੈਸ਼ਨਲ ਹਾਈਵੇ ਤੇ ਕਾਫੀ ਡੂੰਘੇ ਟੋਏ ਪਏ, ਤੁਸੀਂ ਇਹਦਾ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹਦੇ ਬਾਰੇ ਤਾਂ ਪ੍ਰਸ਼ਾਸਨ ਜਿਹੜਾ ਨੈਸ਼ਨਲ ਹਾਈਵੇ 44 ਤੇ ਜਿਹੜੇ ਆ ਆਲਾ ਅਧਿਕਾਰੀ ਜਿਹੜੇ ਇੱਥੇ ਹੈਲਪਰ ਆ, ਜਿਹੜੀ ਟੀਮ ਚੱਲਦੀ, ਉਹਨਾਂ ਨੂੰ ਜਿਨ੍ਹਾਂ ਨੇ ਇਹਦਾ ਠੇਕਾ ਲਿਆ, ਉਹਨਾਂ ਤੱਕ ਵੀ ਇਹ ਖਬਰ ਪਹੁੰਚਾਈ ਹੈ ਜੀ ਕਿ ਬਹੁਤ ਐਕਸੀਡੈਂਟ ਹੁੰਦੇ ਆ, ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਹੋ ਰਿਹਾ। ਪਰ ਕੁਦਰਤੀ ਤੌਰ ਤੇ ਆ ਜੀ, ਇੱਕ ਦਿਨ ਧੁੱਪ ਨਿਕਲਦੀ ਆ, ਦੂਜੇ ਦਿਨ ਬਾਰਿਸ਼ ਸ਼ੁਰੂ ਹੋ ਜਾਂਦੀ ਆ, ਉਹਨਾਂ ਕੋਲ ਮੌਕਾ ਮਿਲ ਜਾਂਦਾ ਜੀ, ਬਾਰਿਸ਼ ਹੁੰਦੀ ਆ ਜੀ, ਇਹਨੂੰ ਕੁਛ ਨਹੀਂ ਕਰ ਸਕਦੇ, ਬਾਰਿਸ਼ ਪੈਂਦੀ ਆ ਜੀ, ਅਸੀਂ ਇਹਨੂੰ ਪੈਚ ਵਰਕ ਨਹੀਂ ਕਰ ਸਕਦੇ, ਠੀਕ ਹੈ ਜੀ। ਪਰ ਇਸ ਵੇਲੇ ਪਬਲਿਕ ਨੂੰ ਇਸ ਚੀਜ਼ ਦਾ ਬਹੁਤ ਹੀ ਨੁਕਸਾਨ ਹੋ ਰਿਹਾ, ਪਲੱਸ ਸਾਨੂੰ ਵੀ ਇਸ ਚੀਜ਼ ਦਾ ਦੁੱਖ ਹੈ ਕਿ ਅਸੀਂ ਸੜਕ ਸੁਰੱਖਿਆ ਦੇ ਮੁਲਾਜ਼ਮ ਹੁੰਦੇ ਹੋਏ ਵੀ ਸਾਡੇ ਕੋਲ ਅਸੀਂ ਬੇਵੱਸ ਹਾਂ ਇਸ ਚੀਜ਼ ਤੋਂ ਵੀ ਅਸੀਂ ਇਹਦਾ ਕੀ ਕਰ ਸਕਦੇ।
ਜਦੋਂ ਇੱਥੇ ਵਾਹਨ ਲੰਘਦੇ ਆ, ਕਈ ਕਹਿੰਦੇ ਸਾਡੇ ਪੈਂਚਰ ਵੀ ਹੁੰਦੇ ਆ, ਕੋਈ ਪਲਟਦੇ, ਤੁਸੀਂ ਇਸ ਸੰਬੰਧੀ ਉੱਪਰ ਆਪਣੇ ਰਿਪੋਰਟ ਭੇਜਦੇ ਇਹਨਾਂ ਨੂੰ?
ਬਿਲਕੁਲ ਜੀ, ਸਾਡੀ ਰਿਪੋਰਟ ਤਾਂ ਸੜਕ ਤੇ ਖੜੀਆਂ ਗੱਡੀਆਂ, ਜਿੱਦਾਂ ਜੀਟੀ ਰੋਡ ਦੇ ਹਾਈਵੇ ਉੱਪਰ ਟਰੱਕ ਲਾਉਂਦੇ ਨੇ, ਉਹਨਾਂ ਨੂੰ ਵੀ, ਉਹ ਵੀ ਸਾਡੀ ਰਿਪੋਰਟ ਬਕਾਇਦਾ ਉੱਪਰ ਜਾਂਦੀ ਹੈ ਜੀ। ਔਰ ਇਹ ਟੋਇਆਂ ਦੇ ਸੰਬੰਧ ਵਿੱਚ ਵੀ ਅਸੀਂ ਬਕਾਇਦਾ ਕਿੰਨੀ ਵਿੱਥ ਹੈ ਇਹਨਾਂ ਦੀ, ਕਿੰਨੀ ਲੰਬਾਈ ਆ, ਸਾਰਾ ਕੁਝ ਅਸੀਂ ਆਪਣੇ ਦਫ਼ਤਰ ਭੇਜਿਆ ਇਸ ਚੀਜ਼ ਦਾ ਲਿਖ ਕੇ। ਪਰ ਮਸਲਾ ਇਹ ਆ ਵੀ ਜੀ ਪ੍ਰਸ਼ਾਸਨ ਪਤਾ ਨਹੀਂ ਕਿੱਥੇ ਸੁੱਤਾ ਪਿਆ ਜੀ, ਇਹ ਤਾਂ ਸਮਝ ਨਹੀਂ ਆਉਂਦਾ।
ਇੱਕ ਡੀਸੀ ਸਾਹਿਬ ਦੇ ਆਰਡਰ ਆ ਵੀ ਜਿਹੜੀਆਂ ਰੋਡ ਦੇ ਉੱਤੇ ਗੱਡੀਆਂ ਖੜਦੀਆਂ ਆ, ਉਹਦੇ ਵਿੱਚ ਤੁਹਾਨੂੰ ਵੀ ਜਿਹੜੀ ਐਸਐਸ ਫੋਰਸ ਆ ਤੁਹਾਨੂੰ ਵੀ ਕਿਹਾ ਆ, ਪੰਜਾਬ ਪੁਲਿਸ ਵੀ ਹੋਰ ਵੀ ਆ, ਆਪਣੇ ਬੈਂਕ ਆ ਸਾਰਾ, ਪਰ ਅਸੀਂ ਦੇਖਦੇ ਹਾਂ ਵੀ ਮੌਕੇ ਤੇ ਤਾਂ ਗੱਡੀਆਂ ਖੜੀਆਂ ਹੁੰਦੀਆਂ ਢਾਬਿਆਂ ਦੇ ਮੂਹਰੇ ਇੱਥੇ।
ਦੇਖੋ, ਇਹ ਜਦ ਅਗਲੇ ਨੂੰ ਪੁੱਛੀਦਾ ਵੀ ਕਿਸ ਚੀਜ਼ ਦਾ, ਕਿਸੇ ਦੀ ਗੱਡੀ ਖਰਾਬ ਵੀ ਹੁੰਦੀ ਆ, ਉਹ ਤਾਂ ਅਸੀਂ ਕਹਿ ਨਹੀਂ ਸਕਦੇ, ਕਿਉਂਕਿ ਜੇ ਅਗਲੇ ਦੀ ਗੱਡੀ ਖਰਾਬ ਹੈ ਤਾਂ ਉਹਨੇ ਜਿੱਥੇ ਖੜ੍ਹ ਗਈ ਤਾਂ ਉਹ ਅਗਲਾ ਕਹਿੰਦਾ ਅਸੀਂ ਰੋਡ ਟੈਕਸ ਦਿੰਦੇ ਹਾਂ, ਅਸੀਂ ਇਹਨੂੰ ਠੀਕ ਕਰਵਾ ਸਕਦੇ ਹਾਂ। ਅਨਫੋਰਚੂਨਟਲੀ ਜੇ ਕਿਤੇ ਕੋਈ ਵੈਸੇ ਹੀ ਲਾ ਕੇ ਸੁੱਤਾ ਪਿਆ, ਉਹਨੂੰ ਅਸੀਂ ਵਾਰਨਿੰਗ ਦੇ ਕੇ ਔਰ ਉਹਨੂੰ ਅਸੀਂ ਅਗਲੀ ਹਦਾਇਤ ਕਹੀਦਾ ਵੀ ਅੱਗੇ ਵਾਸਤੇ ਗੱਡੀ ਕਿਤੇ ਵੀ ਆ ਹਾਈਵੇ ਦੇ ਉੱਪਰ ਨਹੀਂ ਲਾਉਣੀ, ਸਰਵਿਸ ਲੇਨ ਬਣੀ ਆ ਤੁਹਾਡੇ ਵਾਸਤੇ, ਸਰਵਿਸ ਲੇਨ 'ਤੇ ਆਪਣੀ ਗੱਡੀ ਖੜ੍ਹੀ ਕਰੋ, ਉਹਨੂੰ ਤੁਹਾਡੀ ਗੱਡੀ ਸੇਫ ਹੈ।
ਜਿੰਨੀਆਂ ਹੁਣ ਹਾਈਵੇ ਤੇ ਗੱਡੀਆਂ ਲੱਗਦੀਆਂ ਮੇਨ ਦੇ, ਤੁਸੀਂ ਇਹਨਾਂ ਤੇ ਬਣਦੀ ਕਾਰਵਾਈ ਕਰਾਉਂਦੇ ਕਿ ਨਹੀਂ ਜੀ? ਅੱਜ ਤੱਕ ਤਾਂ ਦੇਖਿਆ ਨਹੀਂ ਕਾਰਵਾਈ ਹੁੰਦੀ ਇੱਥੇ।
ਦੇਖੋ ਜੀ, ਸਾਡੇ ਕੋਲ ਸਿਰਫ ਇੰਨਾ ਹੀ ਹੈ ਕਿ ਅਸੀਂ ਇਹਨਾਂ ਨੂੰ ਵਾਰਨਿੰਗ ਦੇ ਸਕਦੇ, ਨੈਕਸਟ ਟਾਈਮ ਅਸੀਂ ਇਹਨਾਂ ਦਾ ਚਲਾਨ ਕਰ ਸਕਦੇ ਜਾਂ ਗੱਡੀਆਂ ਬੰਦ ਕਰ ਸਕਦੇ ਹਾਂ।